ਸਟੇਜ ਤੇ ਸੁਸ਼ੋਭਿਤ ਸਾਰੇ ਹੀ ਮਾਈਨਾਜ਼ ਹਸਤੀਆਂ, ਸਮੇਂ ਦੀ ਕਦਰ ਨੂੰ ਸਮੇਂ ਦੀ ਆਪਾਂ ਕਦਰ ਕਰਨੀ ਹੈ, ਕਿਉਂਕਿ ਪਹਿਲਾਂ ਹੀ ਇਹ ਉਹਨਾਂ ਨੇ ਬੋਲ ਦਿੱਤਾ ਹੈ ਸਾਨੂੰ ਕਿ ਸਮਾਂ ਬਹੁਤ ਘੱਟ ਹੈ। ਤੇ ਮੈਂ ਵਧਾਈ ਦਿੰਦਾ ਹਾਂ ਸਿੱਧੂ ਸਾਹਿਬ ਨੂੰ, ਜਿਨ੍ਹਾਂ ਨੂੰ ਦੋ ਦੋ ਸਾਹਿਤ ਸਭਾਵਾਂ ਦਾ ਸਿਰ ਤੇ ਹੱਥ ਹੈ ਤੇ ਆਪਣੇ ਆਪ ਹੀ ਬੰਦਾ ਮਾਣ ਮਹਿਸੂਸ ਕਰਦਾ ਹੈ ਤੇ ਵਧਾਈ ਦੇ ਪਾਤਰ ਹਨ, ਕਿਉਂਕਿ ਬਹੁਤ ਹੀ ਮਿਹਨਤ ਤੇ ਲਗਨ ਨਾਲ ਸਾਰੇ ਪਰਿਵਾਰ ਦੇ ਸਹਿਯੋਗ ਨਾਲ ਇਹ ਕੰਮ ਕੀਤਾ ਜਾਂਦਾ ਹੈ, ਸ਼ਾਂਤ ਚਿੱਤ ਰਹਿ ਕੇ। ਇਸ ਕਰਕੇ ਮੈਂ ਇਹਨਾਂ ਨੂੰ ਆਪਣੇ ਦਿਲੋਂ ਮੁਬਾਰਕਬਾਦ ਦਿੰਦਾ ਹਾਂ ਤੇ ਅਰਦਾਸ ਕਰਦਾ ਹਾਂ ਪ੍ਰਮਾਤਮਾ ਇਹ ਕਲਮ ਇਸ ਤਰ੍ਹਾਂ ਚੱਲਦੀ ਰੱਖੇ। ਸੋ ਗੀਤ ਹੈ ਜਦੋਂ ਆਈ ਵਿਸਾਖੀ। ਸਾਰੇ ਹੀ ਤੁਸੀਂ ਸਟੇਜ ਤੇ ਜਿੰਨੇ ਵੀ ਸਾਹਮਣੇ ਬੈਠੇ ਹੋ ਸਾਹਿਤਕਾਰ, ਸਾਰੇ ਹੀ ਜਾਣਦੇ ਹੋ ਕਿ ਸੋਲਾਂ ਸੌ ਨੜਿਨਵੇਂ ਦੀ ਜਿਹੜੀ ਵਿਸਾਖੀ ਹੈ, ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਸੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਬਹਾਦਰ ਸਿੰਘ ਦੀ ਗੋਸਲ ਸਾਹਿਬ ਦੀ ਰਚਨਾ ਹੈ ਇਹ ਜਦੋਂ ਆਈ ਵਿਸਾਖੀ। ਵਿਆਖਿਆ ਨਹੀਂ ਕਰਾਂਗਾ ਕਿਉਂਕਿ ਸਮਾਂ ਨਹੀਂ ਹੈ। ਸੰਨ ਸੋਲਾਂ ਸੌ ਨੜਿਨਵੇਂ ਦੀ ਜਦੋਂ ਆਈ ਵਿਸਾਖੀ, ਸੰਨ ਸੋਲਾਂ ਸੌ ਨੜਿਨਵੇਂ ਦੀ ਜਦੋਂ ਆਈ ਵਿਸਾਖੀ, ਸੱਦੇ ਭੇਜ ਗੁਰੂ ਸਿੱਖਾਂ ਨੂੰ ਉਹਨਾਂ ਸੱਦ ਬੁਲਾਇਆ, ਸੱਦੇ ਭੇਜ ਗੁਰੂ ਸਿੱਖਾਂ ਨੂੰ ਉਹਨਾਂ ਸੱਦ ਬੁਲਾਇਆ। ਅੱਜ ਕੰਮ ਬੜਾ ਕੋਈ ਕਰਨਾ, ਕੋਈ ਕਰਨਾ, ਕੋਈ ਕਰਨਾ, ਅੱਜ ਕੰਮ ਬੜਾ, ਅੱਜ ਕੰਮ ਬੜਾ ਕੋਈ ਕਰਨਾ, ਮੁਖ ਚੋਂ ਫਰਮਾਇਆ। ਅੱਜ ਕੰਮ ਬੜਾ ਕੋਈ ਕਰਨਾ, ਮੁਖ ਚੋਂ ਫਰਮਾਇਆ। ਵਿੱਚ ਭਰੇ ਦੀਵਾਨ ਦੇ ਗੁਰਾਂ ਫਤਿਹ ਬੁਲਾਈ, ਫਤਿਹ ਬੁਲਾਈ, ਫਤਿਹ ਬੁਲਾਈ। ਵਿੱਚ ਭਰੇ ਦੀਵਾਨ ਦੇ ਗੁਰਾਂ ਫਤਿਹ ਬੁਲਾਈ। ਕੱਢ ਮਿਆਨੋਂ ਤਲਵਾਰ ਸੀ ਹੱਥ ਵਿੱਚ ਲਹਿਰਾਈ, ਕੱਢ ਮਿਆਨੋਂ ਤਲਵਾਰ ਸੀ ਹੱਥ ਵਿੱਚ ਲਹਿਰਾਈ। ਇਹ ਸਿਰ ਪਈ ਅੱਜ ਮੰਗਦੀ ਉਹਨਾਂ ਮੰਗ ਦੁਹਰਾਈ, ਮੰਗ ਦੁਹਰਾਈ। ਇਹ ਸਿਰ ਪਈ ਅੱਜ ਮੰਗਦੀ ਉਹਨਾਂ ਮੰਗ ਦੁਹਰਾਈ। ਪੰਡਾਲ ਵਿੱਚੋਂ ਉੱਠੇ ਪੰਜ ਸੂਰਮੇ, ਸੂਰਮੇ, ਪੰਡਾਲ ਵਿੱਚੋਂ, ਪੰਡਾਲ ਵਿੱਚੋਂ ਉੱਠੇ ਪੰਜ ਸੂਰਮੇ, ਗੁਰਾਂ ਨੂੰ ਭੇਟ ਸੀਸ ਚੜਾਏ। ਫਿਰ ਤੰਬੂ ਵਿੱਚੋਂ ਬਾਹਰ ਲਿਆ ਕੇ ਗੁਰਾਂ ਛਾਤੀ ਨਾਲ ਲਾਏ, ਫਿਰ ਤੰਬੂ ਵਿੱਚੋਂ ਬਾਹਰ ਲਿਆਏ ਕੇ ਗੁਰਾਂ ਛਾਤੀ ਨਾਲ ਲਾਏ। ਇਹ ਅੱਜ ਤੋਂ ਪੰਜ ਪਿਆਰੇ ਹਨ ਮੁਖ ਚੋਂ ਫਰਮਾਇਆ, ਇਹ ਅੱਜ ਤੋਂ ਪੰਜ ਪਿਆਰੇ ਹਨ ਮੁਖ ਚੋਂ ਫਰਮਾਇਆ। ਜ਼ੁਲਮ ਜਬਰ ਨੂੰ ਰੋਕਣ ਲਈ ਖਾਲਸਾ ਪੰਥ ਸਜਾਇਆ, ਜਬਰ ਜ਼ੁਲਮ ਨੂੰ ਰੋਕਣ ਲਈ ਖਾਲਸਾ ਪੰਥ ਸਜਾਇਆ।
ਗਿੱਦੜਾਂ ਤੋਂ ਮੈਂ ਸ਼ੇਰ ਬਣਾਉਣੇ, ਚਿੜੀਆਂ ਤੋਂ ਮੈਂ ਬਾਜ ਤੁੜਾਣੇ, ਬਾਜ ਤੁੜਾਣੇ, ਬਾਜ ਤੁੜਾਣੇ। ਗਿੱਦੜਾਂ ਤੋਂ ਮੈਂ ਸ਼ੇਰ ਬਣਾਣੇ, ਚਿੜੀਆਂ ਤੋਂ ਮੈਂ ਬਾਜ ਤੜਾਣੇ। ਊਚ ਨੀਚ ਤੇ ਜਾਤ ਪਾਤ ਨੂੰ ਖਤਮ ਹੈ ਕਰਨਾ, ਖਤਮ ਹੈ ਕਰਨਾ। ਇਹ ਸੁਨੇਹਾ ਗੁਰਾਂ ਨੇ ਘਰ ਘਰ ਪਹੁੰਚਾਇਆ, ਇਹ ਸੁਨੇਹਾ ਗੁਰਾਂ ਨੇ ਘਰ ਘਰ ਪਹੁੰਚਾਇਆ। ਇੱਕੋ ਬਾਟੇ ਤਿਆਰ ਸੀ ਉਹਨਾਂ ਅੰਮ੍ਰਿਤ ਕੀਤਾ, ਇੱਕੋ ਬਾਟੇ ਤਿਆਰ ਸੀ ਉਹਨਾਂ ਅੰਮ੍ਰਿਤ ਕੀਤਾ। ਭੇਦ ਭਾਵ ਨਾ ਰਹੇ ਕੋਈ ਮੁਖ ਚੋਂ ਫਰਮਾਇਆ, ਭੇਦ ਭਾਵ ਨਾ ਰਹੇ ਕੋਈ ਮੁਖ ਚੋਂ ਫਰਮਾਇਆ। ਨਾ ਹੁਣ ਡਰਨਾ ਕਿਸੇ ਤੋਂ, ਨਾ ਡਰਾਣਾ ਕਿਸੇ ਨੂੰ, ਡਰਾਣਾ ਕਿਸੇ ਨੂੰ, ਨਾ ਡਰਾਣਾ ਕਿਸੇ ਨੂੰ। ਨਾ ਹੁਣ ਡਰਨਾ ਕਿਸੇ ਤੋਂ, ਨਾ ਡਰਾਣਾ ਕਿਸੇ ਨੂੰ। ਜ਼ਬਰ ਜ਼ੁਲਮ ਨੂੰ ਰੋਕਣ ਲਈ ਖੰਡਾ ਹੱਥ ਫੜਾਇਆ, ਜ਼ਬਰ ਜ਼ੁਲਮ ਨੂੰ ਰੋਕਣ ਲਈ ਖੰਡਾ ਹੱਥ ਫੜਾਇਆ। ਵਿਸਾਖੀ ਵਾਲੇ ਦਿਨ ਸੀ ਖਾਲਸਾ ਪੰਥ ਸਜਾਇਆ, ਪੰਥ ਸਜਾਇਆ। ਵਿਸਾਖੀ ਵਾਲੇ ਦਿਨ ਸੀ ਖਾਲਸਾ ਪੰਥ ਸਜਾਇਆ। ਫਿਰ ਪੰਜ ਪਿਆਰੇ ਸਿੰਘਾਂ ਤੋਂ ਖੁਦ ਅੰਮ੍ਰਿਤ ਪੀਤਾ, ਅੰਮ੍ਰਿਤ ਪੀਤਾ, ਅੰਮ੍ਰਿਤ ਪੀਤਾ। ਫਿਰ ਪੰਜ ਪਿਆਰੇ ਸਿੰਘਾਂ ਤੋਂ ਖੁਦ ਅੰਮ੍ਰਿਤ ਪੀਤਾ। ਆਪੇ ਗੁਰੂ ਅਤੇ ਚੇਲੇ ਦਾ ਉਹਨਾਂ ਭੇਦ ਮਿਟਾਇਆ, ਆਪੇ ਗੁਰੂ ਅਤੇ ਚੇਲੇ ਦਾ ਉਹਨਾਂ ਭੇਦ ਮਿਟਾਇਆ। ਗੋਸਲ ਰਾਜ ਕਰੇਗਾ ਖਾਲਸਾ, ਖਾਲਸਾ, ਖਾਲਸਾ। ਗੋਸਲ ਰਾਜ ਕਰੇਗਾ ਖਾਲਸਾ, ਐਸਾ ਪੰਥ ਚਲਾਇਆ। ਰਾਜ ਕਰੇਗਾ ਖਾਲਸਾ, ਐਸਾ ਪੰਥ ਚਲਾਇਆ। ਰਾਜ ਕਰੇਗਾ ਖਾਲਸਾ, ਐਸਾ ਪੰਥ ਚਲਾਇਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਵੀ ਜਨਾਂ ਨੇ ਰਿਸ਼ਤਿਆਂ ਦੀ ਗੱਲ ਕੀਤੀ ਹੈ, ਕਿਉਂਕਿ ਰਿਸ਼ਤੇ ਰੂਹਾਂ ਦੇ ਜੋ ਟਾਈਟਲ ਹੈ ਕਿਤਾਬ ਦਾ, ਲੇਕਿਨ ਇਹ ਰਿਸ਼ਤੇ ਲੰਘ ਕੇ ਕਿੱਥੋਂ ਜਾਂਦੇ ਆ, ਉਹ ਗੱਲ ਕੀਤੀ ਹੈ ਸਿੱਧੂ ਸਾਹਿਬ ਨੇ। ਦਰਦ ਦੇ ਦਿਲ, ਕਿੱਥੋਂ ਰਿਸ਼ਤੇ ਵੜਦੇ ਆ, ਕਿੱਥੋਂ ਰਿਸ਼ਤੇ ਨਿਕਲਦੇ ਆ, ਇਹ ਕਵਿਤਾ ਦਾ ਹੈ। ਦਿਲ ਦਾ ਦਰਦ ਸਤਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ, ਰੋਜ਼ ਔਸੀਆਂ ਪਾਈ ਜਾਂਦਾ, ਰੋਜ਼ ਔਸੀਆਂ ਪਾਈ ਜਾਂਦਾ। ਖੁਸ਼ੀ ਵਿਛੋੜੇ ਅਤੇ ਗਮੀ ਵਿੱਚ, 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 ਚਾਹਤ ਤੇਰੀ ਰੁਸ਼ਨਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ। ਖੁਸ਼ੀ ਵਿਛੋੜੇ ਅਤੇ ਗਮੀ ਵਿੱਚ, ਖੁਸ਼ੀ ਵਿਛੋੜੇ ਅਤੇ ਗਮੀ ਵਿੱਚ, ਚਾਹਤ ਤੇਰੀ ਰੁਸ਼ਨਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ। ਕੱਲਾ ਕਹਿਰਾ ਰਹਿ ਕੇ ਵੀ ਏ, ਕੱਲਾ ਕਹਿਰਾ ਰਹਿ ਕੇ ਵੀ ਏ, ਸੀਨੇ ਚੀਸ ਦਵਾਈ ਜਾਂਦਾ, ਸੀਨੇ ਚੀਸ ਦਵਾਈ ਜਾਂਦਾ। ਯਾਦ ਤੇਰੀ ਵਿੱਚ ਹਰ ਦਮ ਸਾਕੀ, ਯਾਦ ਤੇਰੀ ਵਿੱਚ ਹਰ ਦਮ ਸਾਕੀ, ਗੀਤ ਗਮਾਂ ਦੇ ਗਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ। ਪਲ ਪਲ ਛਿਨ ਛਿਨ ਟੁੱਟ ਟੁੱਟ ਕੇ, ਪਲ ਪਲ ਛਿਨ ਛਿਨ ਟੁੱਟ ਟੁੱਟ ਕੇ, ਸੰਗੀਤ ਬਿਰਹਾ ਦਾ ਸੁਣਾਈ ਜਾਂਦਾ, ਸੰਗੀਤ ਬਿਰਹਾ ਦਾ ਸੁਣਾਈ ਜਾਂਦਾ ਹੈ। ਹੰਝੂਆਂ ਸੰਗ ਚਾਹਤ ਹੈ ਪੀਂਦਾ, ਹੰਝੂਆਂ ਸੰਗ ਚਾਹਤ ਹੈ ਪੀਂਦਾ, ਅੱਖੀਆਂ ਦੇ ਵਿੱਚ ਗਮ ਖਾਈ ਜਾਂਦਾ, ਦਿਲ ਦਾ ਦਰਦ ਸੁਣਾਈ ਜਾਂਦਾ, ਦਿਲ ਦਾ ਦਰਦ ਸੁਣਾਈ ਜਾਂਦਾ। ਲੋਕਾਂ ਦੀਆਂ ਨਜ਼ਰਾਂ ਤੋਂ ਲੁਕ ਕੇ, ਲੋਕਾਂ ਦੀਆਂ ਨਜ਼ਰਾਂ ਤੋਂ ਲੁਕ ਕੇ, ਆਪਣੀ ਬੀਨ ਵਜਾਈ ਜਾਂਦਾ, ਇਹ ਆਪਣੀ ਬੀਨ ਵਜਾਈ ਜਾਂਦਾ। ਇਕੱਲੇਪਨ ਵਿੱਚ ਬੈਠਾ ਸਿੱਧੂ, ਇਕੱਲੇਪਨ ਵਿੱਚ ਬੈਠਾ ਸਿੱਧੂ, ਇਕੱਲੇਪਨ ਵਿੱਚ ਬੈਠਾ ਸਿੱਧੂ, ਤਨਹਾਈ ਗਲ ਲਾਈ ਜਾਂਦਾ।
ਤਨਹਾਈ ਗਲ ਲਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ, ਰੋਜ਼ ਔਸੀਆਂ ਪਾਈ ਜਾਂਦਾ। ਖੁਸ਼ੀ ਵਿਛੋੜੇ ਅਤੇ ਗਮੀ ਵਿੱਚ, ਖੁਸ਼ੀ ਵਿਛੋੜੇ ਅਤੇ ਗਮੀ ਵਿੱਚ, ਚਾਹਤ ਤੇਰੀ ਰੁਸ਼ਨਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ, ਦਿਲ ਦਾ ਦਰਦ ਸਤਾਈ ਜਾਂਦਾ।
ਵਾਹ, ਵਧੀਆ ਪੇਸ਼ਕਾਰੀ, ਵਧੀਆ ਪੇਸ਼, ਵਧੀਆ ਲਿਖਿਆ।
ਬਹੁਤ ਬਹੁਤ ਧੰਨਵਾਦ।